ਮੰਮੀ ਵੀ ਆ ਗਏ ਇੱਧਰ। ਚਮਚੇ ਨਹੀਂ ਹੈਗੇ ਵੈਸੇ।
ਕੋਈ ਨਹੀਂ, ਹੱਥਾਂ ਨਾਲ ਖਾਓ।
ਆ ਗਏ ਨੇ ਚਾਹ ਲੈ ਕੇ।
ਉਹਦੀ ਬ੍ਰੇਕ। ਜੀ ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਸਵੇਰ ਦਾ ਟਾਈਮ 9:30, 10 ਦਾ ਟਾਈਮ ਹੋ ਗਿਆ ਸਵੇਰ ਦਾ, 10 ਵਜੇ ਦਾ ਟਾਈਮ। ਇੱਧਰ ਕਿਰਨ ਬੈਠੀ ਹੈ ਤੇ ਆਪਾਂ ਆ ਗਏ ਇੱਥੇ ਅੱਜ।
ਧੁੱਪ ਵੀ ਸਵੇਰੇ ਤੜਕੇ ਲੱਗ
ਅੱਜ ਨਾਲੇ ਤੇ ਆਪਾਂ ਬੈਠੇ ਆ ਤੇ ਅੱਜ ਆ ਰਹੀ ਹੈ ਨਿੱਕੀ ਭਾਬੀ ਦੇਖਣ ਵਾਸਤੇ ਘਰ, ਨਾਲ ਆ ਰਹੇ ਨੇ ਮੰਮੀ ਨਾਲ। ਚਲੋ ਜਿਹਨੂੰ ਖੁਸ਼ੀ ਜਿਹਨੂੰ ਚਾਅ ਹੁੰਦਾ ਉਹੀ ਆਉਂਦਾ, ਬਾਕੀ ਤਾਂ ਤੁਹਾਨੂੰ ਪਤਾ ਹੀ ਹੈ, ਜੀਂਦੇ ਵਸਦੇ ਰਹਿਣ ਸਾਰੇ। ਤੇ ਅੱਜ ਵੀ ਮੈਨੂੰ ਬਿਜਲੀ ਵਾਲੇ ਨੇ ਵੀ ਕਿਹਾ ਸੀ ਸਵੇਰੇ ਮੈਂ ਭਾਜੀ ਆ ਜਾਊਂਗਾ ਟਾਈਮ ਨਾਲ, ਟਾਈਮ 10 ਵਜੇ ਆ ਤੇ ਅਜੇ ਤੱਕ ਪਹੁੰਚਿਆ ਨਹੀਂ, ਪਤਾ ਨਹੀਂ ਕੀ ਗੱਲ ਬਣੀ ਕੀ ਨਹੀਂ।
ਚਲੋ।
ਉਹਨੇ ਰਾਤੀ ਮੈਨੂੰ ਫੋਨ ਕੀਤਾ ਕਿ 9:30, 9, 9:30 ਵਜੇ ਪਹੁੰਚ ਜਾਵਾਂਗਾ ਤੁਹਾਡੇ ਕੋਲ। 10 ਵੱਜ ਗਏ ਨੇ, ਅਜੇ ਤੱਕ ਪਹੁੰਚਿਆ ਨਹੀਂ ਵੀਰ, ਕਿਉਂਕਿ ਅੱਜ ਉਹਦਾ ਕੰਮ ਹੀ ਥੋੜ੍ਹਾ ਬਹੁਤ, ਅੱਜ ਮਿਸਤਰੀ ਆਏ ਨਹੀਂ, ਛੁੱਟੀ ਕਰਕੇ, ਅੱਜ ਸੰਡੇ ਆ। ਸੰਡੇ ਦੇ ਚੱਕਰ 'ਚ ਚਲੋ ਹਰ ਕਿਸੇ ਨੂੰ ਹੁੰਦੀ ਹੈ ਕਿ ਹਫ਼ਤੇ 'ਚ ਇੱਕ ਛੁੱਟੀ ਕਰਦਾ ਹੀ ਬੰਦਾ, ਕਰਨੀ ਵੀ ਚਾਹੀਦੀ, ਜ਼ਰੂਰੀ ਹੈ। ਤੇ ਹਾਂਜੀ,
ਸਹੀ ਗੱਲ ਹੈ ਕਿ ਹਫ਼ਤੇ ਛੁੱਟੀ ਕਰਨੀ ਚਾਹੀਦੀ ਹਨਾ। ਮੈਨੂੰ ਇੱਥੋਂ
ਵੈਸੇ ਤਾਂ ਐਤਵਾਰ ਦੀ ਅਸੀਂ ਵੀ ਛੁੱਟੀ ਕਰਦੇ ਹਾਂ। ਚਲੋ ਮੰਮੀ ਹੋਣੀ ਆਉਂਦੇ ਫਿਰ ਤੁਹਾਨੂੰ ਮਿਲਾਉਂਦਾ। ਉਹ ਆ ਗਏ ਮੰਮੀ ਹੋਣੀ,
ਲਓ ਜੀ, ਸਤਿ ਸ਼੍ਰੀ ਅਕਾਲ ਮੰਮੀ।
ਮੰਮੀ ਵੀ ਆ ਗਏ ਇੱਧਰ। ਲੈ ਵੀ। ਭਾਬੀ ਨਿੱਕੀ ਵੇਖਣ ਆਈ ਆ ਘਰ। ਅੱਛਾ ਪੌੜੀ ਚਾੜ੍ਹ ਦੇਣਾ ਦਿੱਤੀ ਆ, ਪਰ ਪਹਿਲਾਂ ਇੱਧਰੋਂ ਚੜ੍ਹਨ ਦਾ ਇਰਾਦਾ ਸੀ, ਪਰ ਹਾਂ ਇਹ ਬਾਥਰੂਮ ਇੱਧਰੋਂ। ਆਹ ਡਰਾਇੰਗ ਰੂਮ ਹੈ ਪਰਲੇ ਬੰਨੇ ਇਹਦਾ ਦਰਵਾਜ਼ਾ ਆ। ਵਿੰਡੋ ਜਿਹੀ ਲਾਉਣੀ ਇੱਥੇ, ਮੈਂ ਕਿਹਾ ਬਾਅਦ ਚ ਲਾ ਦਾਂਗੇ। ਨਹੀਂ ਨਹੀਂ, ਇੱਥੋਂ ਤੱਕ ਆ ਜਿੱਥੇ ਕੰਧ ਹੋਈ ਵਿੱਚ ਛੋਟੀ ਜੀ।
ਅੱਗੇ
ਆਹ ਰਸੋਈ, ਆਹ ਰਸੋਈ ਆ ਤੇ ਇੱਕ ਆਹ ਕਮਰਾ ਵਾ ਇੱਦਾਂ, ਇੱਕ ਆਹ ਕਮਰਾ ਵਾ ਤੇ ਆਹ
ਇੱਕ ਇੱਧਰ ਬਾਥਰੂਮ, ਇੱਕ ਉੱਧਰ।
ਇਹ ਵੀ ਕਮਰਾ ਤੇ ਆਹ ਵੀ ਕਮਰਾ, ਇਹਨਾਂ ਅਟੈਚ ਹੀ ਆ ਬਾਥਰੂਮ। ਇਹ ਕਮਰਾ ਉਹਦੇ ਨਾਲੋਂ ਵੱਡਾ ਵਾ ਥੋੜ੍ਹਾ, ਨਾ ਆਹ ਕਮਰਾ ਥੋੜ੍ਹਾ ਛੋਟਾ ਵਾ।
ਇੱਧਰ ਤਾਂ ਹਨੇਰ ਹੀ ਪਿਆ।
ਉਧਰ ਹਨੇਰ ਪੈਣਾ, ਉਹ ਖੋਲ੍ਹਿਆ ਜ਼ਿਆਦਾ ਨਾ। ਆਹ ਲੋਬੀ ਆ ਛੋਟੀ ਜਿਹੀ ਆ ਜਿਹੜੀ ਇੰਨੀ ਕੁ।
تے ایتھے اگے دروازہ لاؤندے آ، ਅਸੀਂ ਦਰਵਾਜ਼ਾ ਨਹੀਂ ਲਾਇਆ ਵੈਸੇ ਇੱਥੇ, ਇੱਥੇ ਓਪਨ ਹੀ ਰੱਖਿਆ। ਉੱਥੇ ਖਿੜਕੀ ਖੁੜਕੀ ਲਾ ਦਾਂ। ਉਹ ਨਿੱਕੀ ਜਿਹੀ ਮਿਆਨੀ ਜਿਹੀ ਦੇ ਤੀ, ਮੈਂ ਕਿਹਾ ਉੱਤੇ ਕੋਈ ਸਮਾਨ ਸਮੂਨ ਰੱਖਣ ਵਾਸਤੇ। ਹੈਂ ਸਿਮਰ, ਉੱਪਰ।
ਵਧੀਆ।
ਉਹ ਦਰਜਾ ਛੱਡਿਆ ਏਸੀ ਦਾ, ਮੈਂ ਕਿਹਾ ਜੇ ਕੱਲ੍ਹ ਨੂੰ ਪਊ ਜੋ ਤੇ ਏਸੀ ਦਾ ਉੱਥੇ ਲਵਾ ਦਾਂਗੇ ਇੱਕੋ ਹੀ।
ਉਹ ਮਿਆਨੀ ਰੱਖ ਕੇ ਉੱਪਰ।
ਉੱਤੇ ਮੈਂ ਸਮਾਨ ਸਮੂਨ ਰੱਖਣ ਵਾਸਤੇ, ਹੈ ਨਾ, ਲੱਕੜ ਦਾ ਸਮਾਨ ਹੈ।
ਆਹੋ।
ਇੱਥੇ ਸ਼ੀਸ਼ਾ ਲਾ ਦਾਂਗੇ, ਫਿਕਸ ਕਰ ਦਾਂਗੇ ਸ਼ੀਸ਼ਾ ਹੀ ਸਾਰਾ ਹੀ। ਉੱਦਾਂ ਨਹੀਂ ਤੇ ਸਾਰਾ ਬੰਦ ਕਰ ਦਿੰਦੇ ਤੇ ਫਿਰ ਲਾਈਟ ਨਹੀਂ ਆਉਣੀ ਸਾਰੀ, ਬੰਦ ਜਿਹਾ ਹੋ ਜਾਣਾ ਸੀ।
ਟੇਪਾਂ ਟੂਪਾਂ ਉੱਪਰ ਕਿੰਨੀਆਂ ਲੱਗੀਆਂ ਈ।
ਤੇ ਯਾਰ ਰਸੋਈ ਇਦਾਂ ਹੀ, ਇਹਨੂੰ ਦਰਵਾਜ਼ਾ ਦਰੂਜਾ ਨਹੀਂ ਲਾਉਣਾ ਕੋਈ ਵੀ, ਇਦਾਂ ਰਹਿਣ ਦੇਣੀ ਓਪਨ ਹੀ।
ਅਜੇ ਕੰਮ ਤੇ ਬੜਾ ਪਿਆ ਨਿੱਕਾ ਨਿੱਕਾ ਕਰਨ ਵਾਲਾ ਨਾ। ਉੱਧਰ ਵੀ ਇੱਟਾਂ ਲਾਉਣੀਆਂ ਪੈਣੀਆਂ ਅਜੇ ਸੰਡੇ ਉੱਪਰ। ਗਾਡਰ ਪਾਏ ਹੋਣੇ ਉਹਨਾਂ ਨੇ।
ਹਾਂਜੀ ਹਾਂਜੀ, ਗਾਡਰ ਜੇ ਪਾਏ ਤੇ ਫਿਰ ਗਾਡਰ ਕੱਢੇ ਆ ਤੇ ਹੁਣ ਚੀਜ਼ਾਂ ਨਾਲ ਬਚਣੀ ਥੋੜ੍ਹੀਆਂ ਬਹੁਤ।
ਅਜੇ ਪਹਿਲੋਂ ਲੱਗਣੇ।
ਹੁਣ ਮਿਸਤਰੀ ਉਹੀ ਰਹਿਣਾ ਮਿਸਤਰੀ।
ਮਿਸਤਰੀ ਬਦਲ ਦਾਂਗੇ।
ਨਹੀਂ, ਜਿਹੜਾ ਹਾਂ ਜੁੱਤੀ ਵਾਲਾ।
ਕਿਹੜਾ?
ਇੱਟ ਦਾ।
ਇੱਟ ਦਾ ਉਹ ਰੋਜ਼ ਜਿਹੜਾ ਗੁਰਲਾਲ ਨੇ ਕੀਤਾ ਵਾ, ਉਹੋ ਜਿਹੇ ਬੰਦੇ।
ਉਹਨੂੰ ਕਹ ਮੈਂ ਕੰਮ ਮੇਰਾ ਮਿੰਟਾਂ ਮਿੰਟੀ ਨਿਬੇੜ। ਸੀਮਿੰਟ ਤਾਂ ਹਿਸਾਬ ਦਾ ਰੱਖਿਆ, ਉਹ ਨਾ ਗਿੱਲਾ ਹੋ ਜਾਏ।
ਉਹਨਾਂ ਨੇ ਸਲੈਬ ਇੱਕੋ ਹੀ ਪਾ ਕੇ ਨਾ, ਬਾਕੀ ਰਹਿਣ ਦੇਣਾ, ਛੱਡ ਦੇਣਾ ਇਦਾਂ ਹੀ। ਆਹ ਵੇਖ ਕੇ ਜੀ ਕੋਠੇ ਤੇ, ਚਲੋ ਵੀ ਚਲੋ। ਪੌੜੀਆਂ ਨਾਲ ਨਵੀਆਂ ਚਾੜ੍ਹੀਆਂ। ਆਹ ਵੀ ਹੇਠਾਂ ਵੀ ਨਾ ਥੱਲੇ ਕਰਤਾ, ਛੋਟੀ ਜਿਹੀ ਮਿਆਨੀ ਜਿਹੀ ਬਣਾ ਤੀ ਐ ਨੁੱਕਰ ਜਿਹੀ ਦੇ ਵਿੱਚ, ਤੇ ਸਮਾਨ ਸਮੂਨ ਰੱਖਣ ਵਾਸਤੇ। ਆਹ ਹੇਠਾਂ ਨੁੱਕਰ ਨੁੱਕਰ ਵਾਲੇ ਬੰਨੇ ਇੱਧਰ ਨਿੱਕੀ ਜਿਹੀ ਛੱਡਤੀ। ਉਦਣ ਜਦੋਂ ਤੱਕ ਪੌੜੀ ਨਹੀਂ ਚੜ੍ਹਨੇ, ਪੌੜੀ ਇੱਥੇ ਤੱਕ ਚੜ੍ਹਨ ਡੇ, ਇੱਥੇ ਤੱਕ ਮੰਮੀ, ਇੱਥੇ ਤੱਕ ਪਹਿਲੇ ਦਿਨ। ਉਹ ਤੋੜਿਆ ਨਾ ਲੈਂਟਰ, ਉਹ ਸਾਰਾ ਭੰਨਿਆ ਵਾ ਕਿ ਉੱਤੋਂ ਭੰਨ ਕੇ ਫਿਰ ਉਹਨਾਂ ਵਧਾ ਗਾਂਹ ਕੀਤਾ। ਆ ਜਾ ਮੰਮੀ, ਆ ਜਾ ਤੂੰ ਹੌਲੀ ਹੌਲੀ ਉੱਤੇ।
ਉਹ ਮੈਂ ਤਾਂ ਉੱਥੇ ਚੜ੍ਹ ਗਈ, ਬਥੇਰੀਆਂ ਪੌੜੀਆਂ ਉੱਤੇ ਚੜ੍ਹ ਆਈ ਆਂ।
ਚੱਲ ਫਿਰ ਰਹਿਣ ਦੇ ਫਿਰ ਤੂੰ। ਤੂੰ ਬਾਹਰ ਧੁੱਪੇ ਬਹਿ ਫਿਰ ਤੂੰ ਮਾੜਾ ਜਿਹਾ। ਇੱਟ ਉੱਤੇ ਚੜ੍ਹ ਗਿਆ ਮਿਸਤਰੀ ਤੇ ਮਿਸਤਰੀ ਆਪ ਆਏ ਨਹੀਂ ਅੱਜ। ਅੱਜ ਫਿਰ ਛੁੱਟੀ ਕਰ ਗਏ ਨੇ। ਤੇ ਬਿਜਲੀ ਵਾਲਾ ਵੀਰ ਕਹਿੰਦਾ ਮੈਂ ਆਊਂਗਾ ਅੱਜ, ਤੇ ਉਹ ਵੀ ਪਹੁੰਚਿਆ ਨਹੀਂ ਅੱਜ। ਮੰਮੀ ਬਹਿ ਗਈ ਵਿਚਾਰੀ ਉਹ ਬਾਹਰ, ਮੰਜੀ ਡਾਹੀ ਆਪਾਂ ਬਾਹਰ, ਗੱਡੀ ਆਪਣੀ ਲੱਗੀ ਉਹ। ਇੱਧਰ ਨਿੱਕੀ ਭਾਬੀ ਵੇਖਣ ਆਈ ਹੈ ਘਰ। ਚਲੋ, ਕੱਲ੍ਹ ਆਹ ਪੈਪ ਪੂਪ ਜੇ ਪਾਏ ਇੱਥੋਂ, ਆਹ ਵੀ ਬੰਦ, ਆਹ ਵੀ ਤਾਂ ਚੜ੍ਹਾ ਤਾ ਪੈਪ, ਕਿਉਂਕਿ ਫਿਰ ਉੱਪਰ ਮਿਆਨੀ ਪਾਉਣੀ ਨਾ ਛੋਟੀ ਜਿਹੀ, ਇੱਥੇ ਮਿਆਨੀ ਪਾ ਦਿੰਦੇ ਤੇ ਟੀਨਾਂ ਪਾ ਦਾਂਗੇ ਜਿਹੜੀਆਂ ਆਪਣੀਆਂ ਹੈਗੀਆਂ। ਤੇ ਟੈਂਕੀ ਕੱਲ੍ਹ ਫਿੱਟ ਕਰਤੀ ਸੀ ਆ। ਲੈ ਵੀ ਚਾਹ ਆਪਾਂ ਲਿਆਂਦੀ ਸੀ ਘਰੋਂ।
ਚਮੜੀ ਚਾਹ ਪੀਤੀ।
ਨਾ, ਹਾਂ ਮੰਮੀ।
ਚਾਹ ਗਰਮ ਆ ਵੈਸੇ।
ਆ ਜਿਹੜੀਆਂ ਇਹ ਟੁੱਟ ਗਈਆਂ, ਸਾਰੀਆਂ ਟੁੱਟ ਗਈਆਂ।
ਬੰਦੇ ਆਏ ਨੇ ਅੱਜ। ਹੈਂ?
ਸਾਰੀਆਂ ਚਾਦਰਾਂ ਜਿਹੀਆਂ ਜਿਹੜੀਆਂ।
ਕਿ ਟੀਨਾਂ? ਇਹ ਤਾਂ ਟੁੱਟ ਗਈਆਂ ਥੋੜ੍ਹੀਆਂ ਥੋੜ੍ਹੀਆਂ ਬਹੁਤ ਬਚੀਆਂ। ਇਹ ਪਾ ਦੇਣੀਆਂ ਉੱਤੇ ਜਿੰਨੀਆਂ ਕੁ ਬਣੀਆਂ ਪਈਆਂ, ਇਹੋ ਪਾਉਣੀਆਂ ਕਿ ਉੱਤੇ ਹੁਣ। ਕਿਤੇ ਬਹਿੰਦਾ ਘੰਟੀ, ਘੰਟੀ ਚਾਹ ਪੀ ਲਾ। ਬਿਜਲੀ ਵੀਰ ਹੀ ਪਹੁੰਚ ਗਿਆ ਹਾਂ। ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ।
ਬੜੇ ਲਾਰੇ ਲਾਏ, ਬੜੀਆਂ ਗੋਲੀਆਂ ਮਿੱਠੀਆਂ ਪਾਈਆਂ ਹੈਂ।
ਲੁੱਟੇ ਕੀ ਤੁਹਾਨੂੰ ਦੱਸਾਂ, ਸਮਾਗਮ ਚੱਲਣ ਡੇ ਆ।
ਚਲੋ ਵਧੀਆ।
ਬੋਲਿਆ, ਝੂਠ ਤੇ ਨਹੀਂ ਨਾ ਬੋਲਿਆ?
ਨਹੀਂ ਨਹੀਂ, ਝੂਠ
ਜਿੰਨਾ ਟਾਈਮ ਦਿੱਤਾ ਓਨੇ ਟਾਈਮ ਤੇ ਆ ਗਏ ਆ।
ਆ ਲਓ ਬਾਈ, ਚਾਹ ਪੀਓ ਪਹਿਲਾਂ ਯਾਰ, ਬਾਕੀ ਕੰਮ ਬਾਅਦ ਚ। ਪੀ ਲਓ ਹੁਣ ਜਿਹੜੀ ਹੈਗੀ ਚਾਹ, ਕਿਰਨ, ਪੀ ਲੈ। ਲੈ ਵੀ ਆਹ ਲੈਂਦੀ ਸਟੀਲੀ ਵਾਇਰ। ਆਹੋ ਕਿਹਾ ਸੀ 40 ਫੁੱਟ ਕਹਿੰਦਾ ਹੁੰਦੀ ਆ।
ਆਹੋ ਜੀ।
40 ਰੁਪਏ ਦਿੱਤੀ ਹੁਣ।
ਉਹ ਤਾਂ
ਜਰਮਨ ਵੀਰ ਲੱਗਾ ਅੱਜ। ਜਿੱਥੇ ਜਿੱਥੇ ਡੱਬੀਆਂ ਰੱਖੀਆਂ ਸੀ ਸਾਰੀਆਂ, ਮੈਂ ਕਿਹਾ ਉੱਪਰੋਂ ਵੇਖ ਲਈਏ ਕਿੱਥੇ ਕਿੱਥੇ ਇਹਨਾਂ ਛੱਡੀਆਂ। ਤੇ ਉਸ ਹਿਸਾਬ ਨਾਲ ਵੀਰ ਲੱਭਣ ਡਿਆ ਡੱਬੀਆਂ। ਠੀਕ ਜੀ। ਇੱਥੇ ਵੀ ਦੋ ਤੇ ਦੋ ਮੇਰੇ ਖਿਆਲ ਉਹ ਨੁੱਕਰ 'ਚ ਸੀ ਦੋ। ਕਿ ਇੱਕ ਅੱਧੀ ਇੱਥੇ ਹੋਣੀ ਸੈਂਟਰ 'ਚ। ਆ ਘੋੜੀ ਨਾਲ ਨਹੀਂ ਆਉਂਦਾ ਸੂਤਰ, ਘੋੜੀ ਦੇ ਨਾਲ? ਘੋੜੀ ਨਾਲ।
ਉੱਥੇ ਕਿ ਵੇਖ ਲੈਂਦੇ।
ਨਾਲ ਦੋ ਠੰਡੇ ਲੈ ਲਏ ਅਸੀਂ, ਲਿਮਕਾ ਲੈ ਲਿਆ ਤੇ ਮਾਝਾ ਲੈ ਲਿਆ। ਤੇ ਇੱਥੋਂ ਸਮੋਸੇ ਖੜਾਂਗੇ। 10 ਸਮੋਸੇ ਪੈਕ ਕਰਾ ਲਏ ਆ ਭਾਜੀ ਹੋਣਾਂ ਕੋਲ। ਤੇ ਬਾਹਰ ਸਕੂਟਰੀ ਲੱਗੀ ਨਵੀਂ। ਜੀ, ਜਾ ਰਹੇ ਆਪਾਂ ਵਾਪਸ। ਲੈ ਲਿਆ ਸਮਾਨ ਖਾਣ ਪੀਣ ਵਾਲਾ। ਚਮਚੇ ਹੁਣ, ਚਮਚੇ ਵਾਲਾ ਕੰਮ ਔਖਾ ਹੋ ਜਾਣਾ, ਚਮਚੇ ਨਹੀਂ ਹੈਗੇ ਵੈਸੇ। ਹੈਂ ਮੰਮੀ?
ਕੋਈ ਨਹੀਂ, ਹੱਥਾਂ ਨਾਲ ਖਾਓ।
ਆ ਜਾਓ ਵੀ, ਸਮੋਸੇ ਛਕ ਲਓ। ਖਾਣ ਪੀਣ ਚੱਲਣ ਡਿਆ ਇੱਧਰ। ਬਹਿਣ ਦੀ ਥੋੜ੍ਹੀ ਤੰਗੀ ਆ। ਇੱਧਰ ਵੀਰ ਬਿਜਲੀ ਵਾਲਾ ਵੀ। ਖਾਣ ਪੀਣ ਦਾ ਮੈਂ ਕਿਹਾ ਟਾਈਮ ਹੋਇਆ, ਲੰਚ ਟਾਈਮ, ਲੰਚ ਟਾਈਮ ਕਹਿੰਦੇ ਨਾ, ਲੰਚ ਟਾਈਮ। ਇੱਥੋਂ ਸੀਮੈਂਟ ਚੱਕਣ ਲੱਗ ਗਏ ਹੁਣ ਇੱਥੋਂ। ਇੱਕ ਆਹ ਤੇ ਇੱਕ ਉਹਦੇ ਲਾਗੇ ਆ, ਉੱਧਰਲੇ ਬੰਨੇ ਵੀ ਹੋ ਸਕਦਾ। ਮੰਮੀ ਹੋ ਗਈ ਤਿਆਰ ਜਾਣ ਵਾਸਤੇ। ਪਕੌੜੇ ਨੂੰ ਪਾਣੀ ਵੀ ਲਾ ਤਾ ਆਪਾਂ। ਘੁੰਮ ਫਿਰ ਆਈਆਂ ਦੋਵੇਂ ਜਣੀਆਂ।
ਆਹ ਵੇਖਿਓ।
ਮੈਂ ਮਗਰ ਬੈਠੀ ਆਂ, ਅਸੀਂ ਜਾ ਰਹੀਆਂ ਮਾਰਕੀਟ। ਮੈਂ ਕਿਹਾ ਸ਼ਾਪਿੰਗ ਕਰਕੇ ਆ ਜਾਂਦੇ ਆ।
ਆਹ ਫਰਾਕ ਵੇਖਣ ਡਈ ਆ, ਸੋਹਣੀ ਹੋਇਆ ਫਰਾਕ, ਬੜਾ ਤਗੜਾ ਕੰਮ ਸੀ ਇਹਦੇ।
ਇਹ ਤਾਂ ਬੱਚਿਆਂ ਵਾਲਾ।
ਹੈਂ?
ਇਹ ਬੱਚਿਆਂ ਵਾਲਾ ਹੈਗਾ। ਉਹ ਆਂਦਾ ਬੱਚਿਆਂ ਵਾਲੀ ਮੈਂ।
ਮੰਮੀ ਹੁਣੀ ਚੱਲੇ ਹੁਣ। ਐਵੇਂ ਹੁੰਦੇ ਠਹਿਰ ਕੇ ਅੱਧਾ ਘੰਟਾ ਰੁਕ ਕੇ। ਸਕੂਟਰੀ ਆ ਲੱਗੀ, ਮੰਮੀ ਸਕੂਟਰੀ ਤੇ ਆਏ ਆ। ਮੰਮੀ ਸਾਡੀ ਨੂੰ ਜਾਚ ਆ ਸਕੂਟਰੀ ਦੀ। ਵੀਰ ਅੰਦਰ ਲੱਗਾ ਇਕੱਲਾ ਹੀ ਅੱਜ, ਮਿਸਤਰੀ ਆਏ ਨਹੀਂ ਅੱਜ। ਮੰਮੀ ਹੁਣੀ ਚੱਲੇ ਨੇ ਹੁਣ। ਮੰਮੀ ਫੇਰ ਆ ਗਈ। ਹਾਂ ਮੰਮੀ, ਰਹਿ ਗਿਆ ਲੱਗਦਾ ਸਮਾਨ ਕੋਈ।
ਆ ਲਿਫਾਫਾ ਜਿਹਾ ਮੰਗਣ ਦੀ।
ਲੈ ਲਿਫਾਫਾ ਮੰਮੀ ਲੈ ਗਈ ਖਾਲੀ।
ਮੰਮੀ ਥੱਕ ਗਈ ਹੋਣੀ ਉਡੀਕ ਉਡੀਕ ਕੇ ਸਾਨੂੰ।
ਮੈਨੂੰ ਚੱਲ ਗਏ, 3 ਵੱਜ ਗਏ, 3:30 ਹੋ ਗਿਆ, ਵੇਖ ਲਾ ਟਾਈਮ ਲੱਗ ਕੀ ਹੋ ਗਿਆ।
ਅਸੀਂ ਕਦੋਂ ਦੀਆਂ ਗਈਆਂ।
ਆਹੋ ਮੰਮੀ ਅੱਗੇ ਕਹਿਣ, ਕਹਿੰਦੇ ਫੋਨ ਲਾ, ਕਿੱਥੇ ਕਿੱਧਰ ਗਈਆਂ।
ਉੱਥੇ ਕੀ ਇਹ ਨੰਤੇ ਤਾਂ ਟਾਈਮ ਬਹੁਤ ਲਾਤਾ, ਬੜੇ ਕੱਪੜੇ ਕਢਾਏ, ਕੋਈ ਪਸੰਦ ਨਹੀਂ ਆਇਆ।
ਹੂੰ।
ਤੇ ਫਿਰ ਨਾ ਸਾਹਮਣੇ ਜਿਹੜੀ ਉਹਦੀ ਦੁਕਾਨ ਨੀ ਸਾਹਮਣੇ ਦੂਜੇ ਪਾਸੇ, ਫਿਰ ਉਹ ਦੁਕਾਨ ਤੇ ਗਏ।
ਇਹ ਨਾਲ ਦੀ ਦੁਕਾਨ ਜਿੱਥੇ ਨਾਲ ਦੀ।
ਤੇ ਉਹ ਫਿਰ ਕਹਿੰਦੇ ਕਾਟਨ ਦੇ ਕੱਪੜੇ ਨਹੀਂ ਅਜੇ ਸਾਡੇ ਕੋਲ ਆਏ, ਪਰਸੋਂ ਆਉਣੇ ਆਂਦਾ।
ਹੂੰ ਹੂੰ
ਫਿਰ ਅਸੀਂ ਆ ਗਈਆਂ, ਫਿਰ ਦੂਜੀ ਦੁਕਾਨ ਤੇ ਵੜ ਗਏ ਮਨਿਆਰੇ ਦੇ, ਉੱਥੋਂ ਟੋਪਸ ਟਾਪਸ ਲੈ ਆਈਆਂ ਖਰੀਦ ਕੇ।
ਹੂੰ ਹੂੰ ਹੂੰ। ਚਲੋ ਵਧੀਆ ਫਿਰ, ਭੁੱਖ ਵੀ ਲੱਗ ਗਈ ਯਾਰ। ਰੋਟੀ ਬਸ ਉਹ ਸਮੋਸੇ ਜਿਹੜੇ ਖਾਦੇ ਖਾਦੇ ਮੁੜ ਕੇ ਬਸ। ਮੰਮੀ ਨਹੀਂ ਚੱਲ ਨਾ ਜਾਏ ਧਿਆਨ ਨਾਲ।
Bye bye.
Mummy ਹੁਣੀ ਚੱਲੇ ਹੁਣ ਵਾਪਸ, ਆਪਾਂ ਜਾਵਾਂਗੇ ਸ਼ਾਮ ਨੂੰ ਹੁਣ। ਚਲੋ, ਕੁਛ ਹੈਗਾ ਖਾਣ ਨੂੰ ਝੋਲੇ ਆਪਣੇ 'ਚ?
ਅੱਗੇ ਸਿਮਰਨ ਤੇ ਨਿੱਕੇ ਨਿੱਕੇ ਪਾਉਂਦੇ ਟੋਪਸ, ਮੈਂ ਮੈਨੂੰ ਇਹੋ ਪਸੰਦ ਆ। ਇਹ ਆ ਗਏ ਨੇ ਚਾਹ ਲੈ ਕੇ।
ਉਹਦੀ ਬ੍ਰੇਕ ਪਾਣੀ ਵਿੱਚ।
ਬੜਾ ਟਾਈਮ ਲਾਇਆ ਜੀ।
ਭਾਈ ਇਹਦੀ ਬ੍ਰੇਕ ਬਰੂਕ ਹੈ ਨਹੀਂ ਨਾ ਮੋਟਰਸਾਈਕਲ ਦੀ, ਬਹੁਤ ਘੱਟ ਆ ਯਾਰ।
ਆ ਜਾਓ।
ਪੌੜੀਆਂ ਥੱਲੇ ਉਹਨਾਂ ਨੇ ਆਹ ਜਿਹੜੀ ਪੌੜੀ ਚਾੜੀ ਆ ਥੱਲੇ ਤਿੰਨ ਜਿਹੜੇ ਸਟੈਪ ਆ, ਤਿੰਨ ਚਾਰ ਸਟੈਪ ਜਿਹੜੇ, ਇਹ ਇਹਨਾਂ ਇੱਟਾਂ ਦੇ ਸੋਲਿਡ ਚਾੜੇ ਨੇ। ਤੇ ਬਾਕੀ ਕੰਕਰੀਟ ਦੀ ਭਰੀ ਆ ਪੂਰੀ, ਹਨਾ, ਫਰਮੇ ਲਾ ਕੇ। ਆਹ ਵੇਖੋ। ਇੱਥੇ ਫਿਰ ਅੱਡੇ ਐਂ ਨੂੰ ਦੇ ਤੇ, ਕਿਉਂਕਿ ਫਿਰ ਐਂ ਨੂੰ ਆਪਾਂ 3 ਇੰਚੀ, ਜੇ ਇੱਧਰ ਸਿੱਧਾ ਦਰਵਾਜ਼ਾ ਨਹੀਂ ਆਪਾਂ ਲਾਉਣਾ, ਆਪਾਂ ਦਰਵਾਜ਼ਾ ਲਾਵਾਂਗੇ ਇੱਧਰਲੀ ਸਾਈਡ, ਕਿਉਂਕਿ ਇੱਧਰ ਫਿਰ ਘੁੰਮ ਕੇ ਜੇ ਇੱਥੇ ਪੌੜੀ ਇੱਥੋਂ ਤੱਕ ਹੀ ਲੈਂਟਰ ਆਪਣਾ ਇੱਥੇ ਤੱਕ ਪਹਿਲਾਂ। ਫਿਰ ਵੀਰ ਨੇ 3 ਫੁੱਟ ਤੋੜਿਆ ਅੱਗੇ ਨੂੰ, ਤੋੜ ਕੇ ਤੇ ਫਿਰ ਇਹ ਕੀਤਾ, ਨਹੀਂ ਤੇ ਪੌੜੀ ਕਾਫੀ ਉਹ ਗਾਂਹ ਚੱਲ ਜਾਂਦੀ, ਉਹ ਜਾਂਦੀ ਸੀ ਕਾਫੀ ਗਾਂਹ ਅੱਗੇ।
ਤੇ ਉਸ ਹਿਸਾਬ ਨਾਲ ਫਿਰ ਤੋੜ ਕੇ ਇਹਨੂੰ ਪਿੱਛੇ ਲਿਆਂਦਾ। ਜਿੰਨਾ ਆਹ ਤੋੜਿਆ ਉਨੀ ਫਿਰ ਅਗਾਂਹ ਨੂੰ ਆ ਗਈ ਪੌੜੀ, ਜੇ ਨਾ ਤੋੜਦੇ ਉਨੀ ਉਹ ਪਿੱਛੇ ਚੱਲ ਜਾਣੀ। ਆਹ ਤੇ ਇੱਟਾਂ ਇੱਟਾਂ ਸੁੱਟਤੀਆਂ ਵੀਰ ਨੇ ਤੇ ਕਰਨਗੇ ਹੁਣ ਸਵੇਰ ਨੂੰ ਪਾਉਣਗੇ ਕਾਰਵਾਈ। ਅੱਜ ਤੇ ਸੰਡੇ ਸੀ, ਅੱਜ ਛੁੱਟੀ ਤੇ ਸੀ ਵੀਰ। ਤੇ ਆਹ ਵੀਰ ਕੱਢਣ ਡਿਆ ਵਾ ਆਪਣੇ ਪੱਖੇ ਪੁੱਖਿਆਂ ਦੇ, ਬਿਜਲੀ ਵਾਲਾ ਆਇਆ ਅੱਜ ਵੀਰ, ਇਹ ਕਰਨ ਡਿਆ ਸਾਰੇ ਕੰਮ। ਖਾਨੇ ਖੁਨੇ ਜਿੱਥੇ ਇਹਨਾਂ ਨੇ ਪੁਆਇੰਟ ਪੁਆਇੰਟ ਆਪਣੇ ਦਿੱਤੇ ਹਨ, ਅਖਬਾਰਾਂ ਅਖਬੂਰਾਂ ਦੇ ਕੇ ਕਰ ਦਿੰਦੇ ਨਾ ਕਵਰ। ਤੇ ਆਹ ਸਾਰੇ ਖੋਲ੍ਹਤੇ ਆ ਹਨਾ, ਜਿਸ ਪੱਖੇ ਲੱਗਣੇ ਆ ਖਾਨੇ ਜੇ, ਇੱਧਰ ਵੀ ਇੱਧਰ ਵੀ ਹਨਾ, ਕਰਤੇ ਆ ਸਾਰੇ ਖੋਲ੍ਹਤੇ। ਡਰਾਇੰਗ ਰੂਮ 'ਚ ਵੀ ਖੋਲ੍ਹਤੇ ਨੇ ਸਾਰੇ ਉਹਨੇ। ਤੇ ਆਹ ਦੋ ਕਮਰੇ ਰਹਿ ਗਏ ਨੇ, ਆਹ ਤੇ ਆਹ ਵੀ ਕਰ ਦੇਣੇ ਵੀਰ ਨੇ, ਹੋਰ ਅੱਧੇ ਪੌਣੇ ਘੰਟੇ ਤੱਕ ਕਰ ਦੇਣਾ ਕੰਪਲੀਟ। ਦੀਪ ਹੁਣੀ ਗਏ ਵਿਆਹ, ਡੈਡੀ ਹੁਣੀ ਅੱਜ ਤਾਂ ਨਹੀਂ ਆਏ। ਫੋਨ ਵੇਖਣਾ ਬਸ ਲੰਮੇ ਪੈ ਕੇ।
ਗੱਲ ਕਰੋ।
ਇੱਕ ਇੱਕ ਦੇ ਦੋ ਸਾਨੂੰ।
ਅੱਜ ਮੁੰਡੇ ਦੀ ਟੌਰ ਆਣਾ। ਕੀ ਹਾਲ ਜੀ?
ਕੀ ਹਾਲ ਜੀ? ਸਤਿ ਸ਼੍ਰੀ ਅਕਾਲ। ਕੀ ਹਾਲ ਭਾਜੀ?
ਅੱਜ ਪਿਓ
ਅੱਜ ਲੱਗਣ ਡਿਆ ਮੁੰਡਾ ਵੀ
ਸਤਿ ਸ਼੍ਰੀ ਅਕਾਲ ਭਾਜੀ।
ਪੁੱਤ ਨੇ ਅੱਜ ਮੈਚਿੰਗ ਕੀਤੀ, ਗੱਲ
ਆ ਲੈ।
ਮੈਂ
ਕਾਹਦੀ।
ਸਤਿ ਸ਼੍ਰੀ ਅਕਾਲ।
ਕਹਿੰਦਾ ਵੇਖ ਸਹੀ ਸਾਹਿਬ ਵੇਖ।
ਕੀ ਹਾਲ ਜੀ? ਠੀਕ ਜੀ?
ਠੀਕ ਹੋਰ ਠੀਕ ਠਾਕ।
ਪਾਇਆ ਕਿ ਨਹੀਂ ਅੱਜ ਕੋਟ ਅਸੀਂ ਵੇਖ ਇੱਕੋ ਜਿਹੇ।
ਠੀਕ। ਬਿਲਕੁਲ ਬਿਲਕੁਲ।
ਆ ਇੱਕੋ ਜਿਹੇ ਪਾਏ ਕਲਰ।
ਲੈ ਦੇ ਦੇ।
ਪਰ ਇੱਕ ਗੱਲ ਦੀ ਨਾ ਟਾਈ ਨਹੀਂ ਲਾਈ ਹੈ।
ਲੈ ਇੱਧਰ ਮਾੜਾ ਜਿਹਾ।
ਟਾਈ ਉਹਦਾ ਸਫਾਰੀ ਸੂਟ ਪਾਇਆ ਵੀਰ, ਤਾਂ ਨਹੀਂ ਟਾਈ ਲਵਾਈ।
ਮੇਰਾ ਸੂਟ ਨਹੀਂ ਮੈਚਿੰਗ ਹੁੰਦਾ।
ਅੱਛਾ,
ਸਫਾਰੀ ਸੂਟ ਹੋਣਾ ਤਾਂ ਕਰਕੇ।
ਹੋਰ ਕਿਵੇਂ, ਠੀਕ ਰਿਹਾ ਵਿਆਹ?
ਵਧੀਆ ਵਧੀਆ, ਤੁਸੀਂ ਸੁਣਾਓ?
ਆ ਸੋਹਣਾ ਲੱਗਣ ਡਿਆ, ਪਰ ਮੇਰੀ ਨਜ਼ਰ ਲੱਗ ਜੇ
ਤੇ ਡੈਡੀ ਨੇ ਟਾਈ ਨਹੀਂ ਲਾਈ।
ਇਹ ਸੋਹਣਾ ਲੱਗਦਾ।
ਨਹੀਂ, ਨਜ਼ਰ ਨਹੀਂ ਲੱਗਦੀ।
ਨਹੀਂ ਲੱਗਦੀ ਟਾਈ ਸਫਾਈ।
ਉਹ ਭਰਾਵਾ, ਨਜ਼ਰ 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 ਕੀ ਲੱਗਣੀ ਆ।
ਹੂੰ ਹੂੰ।
ਤੂੰ ਆੜੀ ਦੇ ਨਾਲ ਦੀ ਪੈਂਟ ਪਾਉਣ ਲੱਗਾ ਤੇ ਉਹ ਪੈਂਟਾਂ ਭਰਾਵਾ ਟਾਈਟ ਹੋ ਗਈਆਂ ਹੁਣ ਬਹੁਤ ਔਖਾ ਹੋ ਗਿਆ।
ਨਹੀਂ ਨਹੀਂ ਠੀਕ, ਨਾਲੇ ਹਾਂ ਸਗੋਂ ਸੋਹਣੀ ਲੱਗਦੀ ਨਾਲ ਚੀਜ਼ ਹੈ ਨਾ ਵੱਖਰੀ ਆਹ ਵਧੀਆ
ਬਲੈਕ ਸਹੀ ਲੱਗੀ ਆ?
ਬਹੁਤ ਸੋਹਣੀ ਜੱਚਦੀ।
ਬਲੈਕ ਸੋਹਣੀ ਲੱਗੀ ਪੈਂਟ।
ਜੱਚ ਗਈ।
ਹੂੰ।
ਜੱਚਦੀ।
ਤੇ ਉਦਾਂ ਇਹਦੇ ਨਾਲ ਦੀ ਪੈਂਟ ਸੀ ਤੇ ਉਹ ਪੈਂਟ ਭਾਜੀ ਟਾਈਟ ਹੀ ਬੜੀ ਹੋ ਗਈ ਯਾਰ, ਉਹ
ਆਹੋ।
ਡੈਡੀ ਨੇ ਵੀ ਪੈਂਟ ਬੜੀ ਟੌਰੀ ਪਾਈ।
ਆਈ ਨਹੀਂ।
ਇਹ ਸੂਟ ਇਕੱਠਾ ਹੀ ਇਹ ਸੂਟ।
ਸੂਟ ਇਹ ਸਫਾਰੀ ਸੂਟ ਬਣਾਇਆ ਵਾ।
ਅੱਛਾ।
ਨਹੀਂ ਵਧੀਆ ਵਧੀਆ ਸਫਾਰੀ ਸਗੋਂ ਸੋਹਣਾ ਲੱਗਦਾ।
ਅੱਛਾ, ਨਾਲ ਸ਼ਰਟ ਵੀ।
ਆਹ ਵੇਖੋ ਝੱਗਾ ਕਿੱਦਾਂ ਚੜ ਗਈ ਪੌੜੀ ਪੂਰੀ ਕਿ ਨਹੀਂ?
ਉੱਪਰ ਗਈ ਸੀ ਮੈਂ ਅੱਜ ਹੌਲੀ ਹੌਲੀ ਕੋਠੇ ਤੇ ਚੜ੍ਹ ਕੇ ਆਈ।
ਚਾੜਤੀ ਵੇਖ, ਚੈੱਕ ਕਰ, ਚੈੱਕ ਕਰ ਪੌੜੀ, ਪੌੜੀ ਵੇਖ ਕੇ ਆ ਤੂੰ ਪਹਿਲਾਂ, ਸਾਡੀ ਬਣੀ ਕਿ ਨਹੀਂ ਵਧੀਆ।
ਪੌੜੀ ਤੋਂ ਕੰਨ ਨੂੰ ਫੈਵਿਕਵਿਕ ਲਿਆਓ ਲਾਉਣ ਵਾਸਤੇ।
ਉਹ ਵਿਚਾਰਾ ਬਸ ਉਹ ਇਦਾਂ ਹੀ।
ਉਹ ਵੀ ਵਿਚਾਰਾ ਅੱਜ ਇਕੱਲਾ ਹੀ ਆਇਆ।
ਇਹ ਵੀ
ਇੱਥੇ ਚਾਹ ਲੈਣ ਗਏ, ਸਟਾਰਟ ਹੀ ਨਾ ਹੋਵੇ।
ਸਹੀ ਗੱਲ ਆ।
ਬ੍ਰੇਕ ਕੰਧ ਚ ਵੱਜ ਚੱਲਿਆ, ਬ੍ਰੇਕ ਨਹੀਂ ਆਈ।
ਕਹਿੰਦੇ ਬੰਦ ਹੋ ਗਿਆ ਰਾਜ।
ਬ੍ਰੇਕ ਘੱਟ ਰੱਖੀ ਭਾ ਨੇ।
ਬ੍ਰੇਕ ਨਹੀਂ। ਉਹ ਮੈਨੂੰ ਲੱਗਦਾ ਕੁੜੀਆਂ ਨੂੰ ਖਿਲਾਰਦਾ
ਆਹ ਕੱਢਣ ਡਿਆ ਉਤੋਂ ਜਿਹੜੇ ਰੱਖੇ ਆ ਆਪਣੀਆਂ, ਵੇਖਣ ਡਿਆ ਵਾ,
ਉਹ ਵੀ ਨਵਾਂ ਸੱਸ ਸਲਾਹਾਂ ਕਰੀ ਜਾਂਦੇ ਜਿਹੜੇ।
ਨਹੀਂ, ਫੋਨ ਆਉਂਦਾ ਲੱਗਦਾ ਕਿਸੇ ਦਾ।
ਉਹ ਸਲਾਹਾਂ ਕਰਨ ਡੀਆਂ।
ਆਪਣੇ ਲਾਈਟਾਂ ਲੂਟਾਂ ਵੇਖਣ ਡਿਆ ਵਾ ਕਿ ਕਿੱਦਾਂ।
ਨਹੀਂ ਨਹੀਂ, ਮੈਨੂੰ ਲੱਗਦਾ ਮਾਸੀ ਦਾ ਫੋਨ ਆਉਂਦਿਆ ਅੱਜ।
ਹੂੰ ਹੂੰ। ਸਤਿ ਸ਼੍ਰੀ ਅਕਾਲ ਕੀ ਹਾਲ?
ਮਾਤਾ ਦੀ ਟੌਰ ਹੈ ਕਿ ਨਹੀਂ ਮੰਮੀ?
ਸਤਿ ਸ਼੍ਰੀ ਅਕਾਲ। ਮੰਮੀ ਦਾ ਮੂੰਹ ਤੇ ਬੜਾ ਗਲੋ ਆਇਆ।
ਲੈ
ਮੰਮੀ ਹਾਂ ਲੱਗਾ।
ਗਲੋ ਅੱਜ ਵਿਆਹ ਗਏ, ਗਲੋ ਸੀ ਹੋਣੀ ਰੱਖੇ ਹੁੰਦੇ।
ਗਲੋ ਤੇ ਆਉਣਾ ਹੀ, ਅੱਜ ਵਿਆਹ ਖਾਦਾ ਦੱਸ।
ਨਹੁੰ ਸੱਸ ਅੰਦਰ ਸਲਾਹ ਕਰ ਰਹੀਆਂ ਕੋਈ।
ਅੱਜ ਸੱਚ ਮੰਮੀ ਦੇ ਮੇਕਅਪ ਮੈਂ ਕਰਕੇ ਦਿੱਤਾ ਹੀ ਹੈ ਕਿਰਨ, ਮੰਮੀ ਦੇ ਮੇਕਅਪ ਮੈਂ ਕਰਕੇ ਦਿੱਤਾ ਅੱਜ।
ਨਹੀਂ ਨਹੀਂ, ਫੋਨ ਆਉਣ ਡਿਆ ਸੀ। ਹੈਂ?
ਲੈ ਪੁੱਛ ਲੈ ਭਾਵੇਂ ਮੰਮੀ ਨੂੰ।
ਆਹੋ ਨਹੀਂ।
ਚੰਗਾ ਵਧੀਆ ਚਾਹੀਦਾ।
ਮਾੜਾ ਮੋਟਾ ਕਰਤਾ ਯਾਰ।
ਅੱਜ ਲੈ ਮੰਮੀ ਨੇ ਟੋਪਸ ਵੀ ਬੜੇ ਸੋਹਣੇ ਪਾਏ। ਜੱਚਿਆ ਸੋਹਣਾ ਲੱਗਾ।
ਟੇਢੀ ਹੋ ਗਈ ਫਰੰਟ ਵਾਲੀ ਯਾਰ।
ਉਹ ਆਂਦਾ ਕਰ ਦਾਂਗੇ ਸਿੱਧੀ ਬਾਅਦ 'ਚ।
ਹਾਂਜੀ, ਨਿਕਲ ਜਾਓ ਬਾਹਰ, ਟੋਰ ਨਹੀਂ ਖਰਾਬ ਹੁੰਦੀ।
ਨਹੀਂ, ਇਹ ਹੁਣੇ ਸੁੱਤੀ, ਬੜਾ ਤੰਗ ਕੀਤਾ ਇਹਨੇ ਪਹਿਲੇ।
ਅੱਛਾ ਅੱਛਾ।
ਸੌਣ ਤੋਂ ਤੇ ਫਿਰ ਮੈਂ ਕਿਹਾ ਹੁਣ ਸੁੱਤੀ ਤੇ ਫੇਰ ਉੱਠ ਜਾਣਾ ਇਹਨੇ।
ਹੋਰ ਠੀਕ ਠਾਕ, ਵਧੀਆ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਵਿਆਹ ਵੇਖ ਲਿਆ?
ਵੇਖ ਲਿਆ।
ਖਾ ਪੀ ਆਏ?
ਢਿੱਡ ਭਰਿਆ।
ਕੀ ਕੁਝ ਖਾਧਾ ਅੱਜ?
ਡੋਸਾ ਵੀ ਸੀ ਤੇ ਫਰੂਟ ਚਾਟ, ਪਕੌੜੇ ਵਗੈਰਾ।
ਡੋਸਾ ਫੇਵਰਟ ਤੇਰਾ।
ਮੈਂ ਉਹਨੂੰ ਜਾ ਕੇ ਵੇਖ ਕਹਿੰਦੀ।
ਸੂਟ ਸੋਹਣਾ ਲੱਗਾ।
ਹਾਂ, ਵਧੀਆ।
ਹਰਗੁਣ ਸੁੱਤੀ?
ਹਾਂਜੀ, ਹੁਣੇ ਸੁੱਤੀ ਰਾਹ ਚੋਂ।
ਅੱਛਾ, ਹਾਏ ਨੀ ਬਾਊ ਜਿਹਾ ਸੁੱਤਾ ਈ।
ਹੋਰ ਠੀਕ ਠਾਕ?
ਵਧੀਆ, ਠੀਕ।
ਹਾਂਜੀ ਜਰਮਨ ਭਾਜੀ, ਕਿੱਥੇ ਤੱਕ ਪਹੁੰਚਿਆ ਕੰਮ ਫਿਰ? ਹਾਂਜੀ, ਕਰਤੇ ਖਾਲੀ ਆ ਇੱਧਰੋਂ? ਲੱਭ ਗਏ ਆ? ਉਹ ਸਦਕੇ ਤੁਹਾਡੇ। ਉਹ ਵੀ ਲੱਭ ਹੀ ਗਏ ਤਕਰੀਬਨ ਸਾਰੇ ਹੀ। ਇਹ ਵੀ ਲੱਭ ਹੀ ਗਏ ਆ। ਇੱਧਰ ਦੇ ਲੱਭ ਗਏ ਭਲਾ? ਇੱਧਰ ਵਾਲੇ ਆਹ ਲੱਭਣ ਵਾਲੇ ਜਾਣਾ। ਬਾਥਰੂਮਾਂ ਦੇ ਵਿੱਚ ਵੀ ਇੱਕ ਇੱਕ ਹੋਣਾ ਪੁਆਇੰਟ। ਭਾਈ ਨੂੰ ਲੱਗੇ ਉੱਪਰ। ਚਲੋ ਕੋਈ ਨਹੀਂ, ਕੋਈ ਨਹੀਂ, ਕਰੋ ਤੁਸੀਂ।
ਸਮਾਨ ਪਾ ਲਿਆ ਅਸੀਂ ਝੋਲੇ 'ਚ ਤੇ ਟਾਈਮ ਬਹੁਤ ਹੋ ਗਿਆ ਵਾ, 5-6 ਵੱਜ ਗਏ ਆ ਤੇ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ। ਬਸ ਮਿਸਤਰੀ ਵੀ ਚੱਲਿਆ ਆ।
ਇੱਧਰ ਲੱਗੇ ਸੰਤਰੇ, ਵੇਖੋ ਕਿੱਦਾਂ ਸਟਿੱਕਰ ਲਾਏ ਸੰਤਰਿਆਂ ਨੂੰ, ਕਿਆ ਬਾਤ। ਇੱਥੋਂ ਲਾਵਾਂਗੇ ਥੋੜ੍ਹਾ ਜਿਹਾ ਫਰੂਟ।
ਅਮਰੂਦ ਪੁੱਛ ਲਓ, ਅਮਰੂਦ।
ਹਾਂਜੀ, ਇਹ ਸੀ ਅੱਜ ਦਾ ਛੋਟਾ ਜਿਹਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ next vlog. Bye bye, good night, ਰੱਬ ਰੱਖਾ।